ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੱਲ੍ਹ ਆਪਾਂ ਹੰਨੇ ਹੰਨੇ ਪਾਤਸ਼ਾਹੀ ਪੁਸਤਕ ਅਧਿਆਇ ਤੀਹ ਦੇ ਨਾਲ ਸਮਾਪਤ ਕਰ ਚੁੱਕੇ ਹਾਂ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਪੁਸਤਕ ਲੈ ਕੇ ਆਏ ਹਾਂ। ਇਹ ਪੁਸਤਕ ਹੰਨੇ ਹੰਨੇ ਪਾਤਸ਼ਾਹੀ ਪੁਸਤਕ ਦਾ ਭਾਗ ਦੂਜਾ ਹੀ ਕਿਹਾ ਜਾ ਸਕਦਾ ਹੈ। ਉਸ ਕਿਤਾਬ ਵਾਂਗ ਇਹ ਪੁਸਤਕ ਵੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੈ। ਇਸ ਕਿਤਾਬ ਦਾ ਨਾਂ ਹੈ ਬੇਲਿਓਂ ਨਿਕਲਦੇ ਸ਼ੇਰ। ਇਹ ਕਿਤਾਬ ਵੀ ਸ਼੍ਰੀ ਜਗਦੀਪ ਸਿੰਘ ਜੀ ਦੁਆਰਾ ਹੀ ਲਿਖੀ ਗਈ ਹੈ। ਅੱਜ ਤੋਂ ਆਪਾਂ ਇਸ ਕਿਤਾਬ ਨੂੰ ਤੁਹਾਡੇ ਨਾਲ ਸਾਂਝਾ ਕਰਿਆ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਅੱਜ ਇਸ ਪੁਸਤਕ ਨੂੰ ਅਧਿਆਇ ਇੱਕ ਦੇ ਨਾਲ। ਮਾਝੈ ਮੈਂ ਥੋ ਸਿੰਘ ਰਹਿਓ, ਹਾਠੂ ਸਿੰਘ ਤਿਸ ਨਾਮ। ਕੌਣ ਹੈ ਤੂੰ? ਇੱਕਦਮ ਇੱਕ ਆਵਾਜ਼ ਆਈ। ਭਾਵੇਂ ਆਵਾਜ਼ ਜਾਣੀ ਪਛਾਣੀ ਹੀ ਸੀ, ਪਰ ਫਿਰ ਵੀ ਮੈਂ ਤ੍ਰਭਕ ਗਿਆ। ਬਾਬਾ ਭੰਗੂ ਤਾਂ ਦਰਿਆ ਕੰਨੀ ਗਿਆ ਹੋਇਆ ਸੀ। ਸਾਡੇ ਤਿੰਨਾਂ ਤੋਂ ਬਿਨਾਂ ਕੋਈ ਹੋਰ ਨਹੀਂ ਸੀ ਨੇੜੇ-ਤੇੜੇ। ਕੀ ਸਿੱਖ ਕਥਾ ਸੁਣਦਿਆਂ ਇਹ ਸਵਾਲ ਤੇਰੇ ਅੰਦਰ ਹਲਚਲ ਪੈਦਾ ਨਹੀਂ ਕਰ ਰਿਹਾ ਕਿ ਕੌਣ ਹੈ ਤੂੰ? ਐਸ ਕਿਸੇ ਐਸੇ ਸਵਾਲ ਦੀ ਉਮੀਦ ਕਿਸੇ ਜਾਣੀ ਪਛਾਣੀ ਆਵਾਜ਼ ਤੋਂ ਹਰਗਿਜ਼ ਨਹੀਂ ਕੀਤੀ ਜਾ ਸਕਦੀ, ਤੇ ਜੇ ਕੋਈ ਤੁਹਾਡਾ ਜਾਣੂ ਐਸਾ ਸਵਾਲ ਕਰੇ ਤਾਂ ਇਹ ਸਵਾਲ ਬਹੁਤ ਟੇਢਾ ਹੋ ਸਕਦਾ ਹੈ। ਪਰ ਤੁਸੀਂ ਕੌਣ ਹੋ? ਡਰਦਾ ਡਰਦਾ ਮੈਂ ਬੋਲਿਆ। ਮੇਰਾ ਤਾਂ ਤੈਨੂੰ ਪਤਾ ਹੀ ਆ ਸ਼ੇਰਾ, ਪਰ ਤੂੰ ਮੇਰਾ ਸਵਾਲ ਸਮਝਣ ਦੀ ਕੋਸ਼ਟ ਕਰ। ਕੰਦੀ ਬਾਬਾ ਸਰਕੰਡਿਆਂ ਵਿੱਚੋਂ ਨਿਕਲਦਾ ਹੋਇਆ ਬੋਲਿਆ। ਅਸੀਂ ਸਿੱਖ ਘਰਾਂ ਵਿੱਚ ਜੰਮੇ ਹਾਂ ਬਾਬਾ, ਸਿੱਖ ਹੀ ਹਾਂ ਅਸੀਂ ਵੀ। ਪਰ ਫਿਰ ਇਹ ਕੌਣ ਨੇ ਜਿਨ੍ਹਾਂ ਦੀ ਤੂੰ ਕਥਾ ਸੁਣ ਰਿਹਾ? ਇਹ ਵੀ ਪਰ ਮੈਂ ਜਵਾਬ ਪੂਰਾ ਨਾ ਦੇ ਸਕਿਆ, ਕਿਉਂਕਿ ਜਵਾਬ ਜਦ ਮੈਂ ਆਪਣੇ ਆਪ ਨਾਲ ਹੀ ਸਾਂਝਾ ਕੀਤਾ ਤਾਂ ਮੈਨੂੰ ਅਜੀਬ ਜਿਹੀ ਇੱਕ ਕੰਬਣੀ ਛਿੜ ਗਈ। ਕੌਣ ਨੇ ਇਹ ਜਿਹੜੇ ਹੱਸ-ਹੱਸ ਖੋਪਰੀਆਂ ਲੁਹਾ ਰਹੇ ਨੇ, ਬੰਦ-ਬੰਦ ਕਟਵਾ ਰਹੇ ਨੇ, ਚਰਖੜੀਆਂ ਦੇ ਦੰਦਿਆਂ ਨੂੰ ਚਿੜਾ ਰਹੇ ਨੇ? ਹੁਣ ਮੈਂ ਚੁੱਪ ਸਾਂ।
ਸਿੱਖ ਨਾਮ ਵਾਲਿਆਂ ਦੇ ਘਰ ਜਨਮ ਲੈਣ ਨਾਲ ਸਿੱਖੀ ਨਹੀਂ ਮਿਲਦੀ ਸ਼ੇਰਾ, ਸਿੱਖੀ ਕਮਾਉਣੀ ਪੈਂਦੀ ਹੈ। ਜਿਵੇਂ ਟੋਡਰ ਮੱਲ ਨੇ ਕਮਾਈ, ਭਾਈ ਮੋਤੀ ਰਾਮ ਨੇ ਕਮਾਈ। ਉਹਨਾਂ ਦਾ ਜਨਮ ਤਾਂ ਆਪਣੇ ਆਪ ਨੂੰ ਸਿੱਖ ਆਖਣ ਵਾਲਿਆਂ ਦੇ ਘਰੀਂ ਵੀ ਨਹੀਂ ਹੋਇਆ, ਪਰ ਦੇਖ ਲੈ ਕਿਵੇਂ ਉਹਨਾਂ ਸਿੱਖੀ ਖੱਟ ਲਈ। ਮੈਂ ਥੋੜ੍ਹਾ ਗੁੰਮ ਹੋ ਗਿਆ ਤੇ ਸੋਚਣ ਲੱਗਾ। ਘਬਰਾ ਨਾ ਚੋਬਰਾ, ਮੈਂ ਤਾਂ ਤੈਨੂੰ ਬਸ ਇਹ ਯਾਦ ਦਿਵਾਉਣ ਆਇਆ ਸੀ ਕਿ ਇਹ ਕਥਾ ਵੀ ਕਿਤੇ ਕੰਨ ਰਸ ਨਾ ਬਣ ਜਾਵੇ। ਸਿੱਖ ਕਥਾ ਨਾਲ ਵਿਚਰਦਿਆਂ ਹਰ ਪਲ ਇਹ ਚੇਤੇ ਰੱਖੀਂ ਕਿ ਤੇਰਾ ਇਹਨਾਂ ਸਿੱਖ ਸ਼ਹੀਦਾਂ ਨਾਲ ਕੀ ਸੰਬੰਧ ਹੈ ਤੇ ਇਹ ਕਥਾ ਤੇਰੇ ਉੱਤੇ ਕੀ ਜ਼ਿੰਮੇਵਾਰੀ ਪਾ ਰਹੀ ਹੈ। ਇਹ ਕਥਾ ਤੈਨੂੰ ਆਪਣੇ ਘਰ ਦਾ ਰਾਹ ਦੱਸ ਰਹੀ ਹੈ ਸ਼ੇਰਾ। ਸਿਰ ਲੱਥ ਬਹਾਦਰਾਂ ਦੇ ਘਰ ਤੇ ਧੁਰੋਂ ਆਜ਼ਾਦ ਕੀਤੇ ਬੰਦਿਆਂ ਦੀ ਧਰਤੀ, ਅਨੰਦਪੁਰ। ਇੱਕ ਪਲ ਲਾਉਂਦੇ ਹਾਂ ਅਸੀਂ ਇਹ ਕਹਿਣ ਨੂੰ ਕਿ ਸਾਡਾ ਘਰ ਅਨੰਦਪੁਰ ਹੈ, ਪਰ ਉਮਰਾਂ ਬੀਤ ਜਾਂਦੀਆਂ ਨੇ, ਘਰ ਨਹੀਂ ਵੜਦੇ। ਇਹ ਕਥਾ ਤੈਨੂੰ ਵਾਪਸ ਆਪਣੇ ਘਰ ਲਿਆਏਗੀ ਸ਼ੇਰਾ, ਤੇ ਇੱਥੇ ਆਇਆਂ ਐਤਕੀਂ ਮੁੜ ਕਿਤੇ ਹੋਰ ਨਾ ਜਾਈਂ। ਸੱਤ ਬਚਨ ਬਾਬਾ ਜੀ। ਮੈਂ ਇੰਨਾ ਕੁ ਬੋਲਿਆ ਤੇ ਕੰਧੀ ਬਾਬਾ ਫੇਰ ਅਲੋਪ ਹੋ ਗਿਆ। ਪਰ ਮੈਂ ਇਹ ਜ਼ਰੂਰ ਸੋਚਦਾ ਰਿਹਾ ਕਿ ਬਾਬੇ ਨੇ ਐਤਕੀਂ ਮੁੜ ਕਿਤੇ ਹੋਰ ਨਾ ਜਾਈਂ ਸਿਰਫ਼ ਮੈਨੂੰ ਹੀ ਕਿਉਂ ਕਿਹਾ? ਬੈਠੇ ਤਾਂ ਅਸੀਂ ਸਾਰੇ ਹੀ ਸਾਂ ਇੱਥੇ। ਐਨੇ ਨੂੰ ਮੈਂ ਦੇਖਿਆ ਕਿ ਬਾਬਾ ਭੰਗੂ ਸਾਡੇ ਤਿੰਨਾਂ ਕੰਨੀਂ ਆ ਰਿਹਾ ਸੀ ਤੇ ਬਾਬੇ ਕੰਧੀ ਦੀ ਇਹ ਗੱਲ, ਐਤਕੀਂ ਮੁੜ ਕਿਤੇ ਹੋਰ ਨਾ ਜਾਈਂ, ਮੈਂ ਆਪਣੇ ਅੰਦਰ ਸੰਭਾਲ ਲਈ। ਸਮਾਂ ਆਏਗਾ ਤਾਂ ਬਾਬੇ ਦੀ ਇਸ ਗੱਲ ਨਾਲ ਮੁੜ ਅੱਖਾਂ ਮਿਲਾਵਾਂਗਾ। ਬਾਬੇ ਭੰਗੂ ਨੇ ਆਉਂਦਿਆਂ ਹੀ ਕਥਾ ਸ਼ੁਰੂ ਕੀਤੀ। ਇੱਕ ਵੱਡਾ ਮੈਦਾਨ ਹੈ, ਜਿਸ ਦੇ ਆਲੇ-ਦੁਆਲੇ ਕਿਲ੍ਹਾਨੁਮਾ ਕੰਧ ਹੈ। ਉਸ ਕੰਧ ਵਿੱਚ ਇੱਕ ਹੀ ਵੱਡਾ ਦਰਵਾਜ਼ਾ ਹੈ। ਹੋ ਸਕਦਾ ਕੋਈ ਹੋਰ ਛੋਟਾ ਜਾਂ ਲੁਕਵਾਂ ਦਰ ਵੀ ਹੋਵੇ, ਪਰ ਪਹਿਲੀ ਨਜ਼ਰੇ ਦਿਖਾਈ ਨਹੀਂ ਦਿੰਦਾ। ਵੱਡੇ ਦਰਵਾਜ਼ੇ ਦੇ ਐਨ ਸਾਹਮਣੇ ਇੱਕ ਚਬੂਤਰਾ ਬਣਿਆ ਹੋਇਆ ਹੈ, ਜਿਸ ਉੱਪਰ ਛੱਤ ਵੀ ਹੈ। ਦੂਰੋਂ ਉਹ ਘਰਾਂ ਦੇ ਵਰਾਂਡੇ ਦਾ ਭੁਲੇਖਾ ਦੇ ਰਿਹਾ ਹੈ। ਉਸ ਚਬੂਤਰੇ ਉੱਤੇ ਅਹਿਮਦ ਸ਼ਾਹ ਅਬਦਾਲੀ ਆਪਣੇ ਚੁਣਿੰਦਾ ਸੈਨਾਪਤੀਆਂ ਤੇ ਵਜ਼ੀਰਾਂ ਸੰਗ ਬੈਠਾ ਹੋਇਆ ਹੈ। ਦਰਵਾਜ਼ੇ ਦੇ ਅੰਦਰ ਵੜਦਿਆਂ ਹੀ ਇਹ ਮੈਦਾਨ ਕਿਸੇ ਖੇਡ ਦਾ ਮੈਦਾਨ ਦਾ ਭੁਲੇਖਾ ਦਿੰਦਾ ਹੈ।
ਖੱਬੇ ਹੱਥ ਇੱਕ ਪਾਸੇ ਜੰਗਲਿਆਂ ਦੀ ਇੱਕ ਵਾੜ ਜਿਹੀ ਕੀਤੀ ਹੋਈ ਹੈ, ਜਿਸ ਵਿੱਚ ਕਈ ਸ਼ੇਰ ਰਲ ਕੇ ਝੋਟੇ ਦਾ ਸ਼ਿਕਾਰ ਕਰਨ ਦੀ ਤਾਕ ਵਿੱਚ ਹਨ। ਸੱਜੇ ਪਾਸੇ ਕੁਝ ਲੜਾਕੇ ਤਲਵਾਰਾਂ ਢਾਲਾਂ ਦੇ ਜੌਹਰ ਦਿਖਾ ਰਹੇ ਹਨ। ਉਹ ਸੱਚਮੁੱਚ ਲੜ ਰਹੇ ਹਨ ਜਾਂ ਖੇਡ ਚੱਲ ਰਹੀ ਹੈ, ਇਸ ਦਾ ਹਜੇ ਪਤਾ ਨਹੀਂ ਲੱਗ ਰਿਹਾ। ਅਬਦਾਲੀ ਅਤੇ ਉਸ ਨਾਲ ਬੈਠੇ ਚੁਣਿੰਦਾ ਦਰਬਾਰੀ ਕਦੇ ਸ਼ੇਰਾਂ ਵੱਲ ਤੇ ਕਦੇ ਇਹਨਾਂ ਲੜਾਕਿਆਂ ਵੱਲ ਦੇਖ ਰਹੇ ਹਨ। ਦਰਵਾਜ਼ੇ ਤੋਂ ਸਰ ਬੁਲੰਦ ਖਾਂ ਦੇ ਮੁਗ਼ਲ ਸਿਪਾਹੀਆਂ ਵੱਲੋਂ ਕੈਦ ਕੀਤੀ ਹੋਈ ਇੱਕ ਟੁਕੜੀ ਅੰਦਰ ਦਾਖ਼ਲ ਹੁੰਦੀ ਹੈ। ਉਹ ਸਭ ਸੰਗਲਾਂ ਤੇ ਜ਼ੰਜੀਰਾਂ ਵਿੱਚ ਜਕੜੇ ਹੋਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲੰਦ ਖਾਂ ਵੱਲੋਂ ਕੈਦ ਕਰਕੇ ਲਿਆਂਦੇ ਗਏ ਜੱਥੇ ਵਿੱਚੋਂ ਸਿੰਘਾਂ, ਸਿੰਘਣੀਆਂ ਤੇ ਭੁਜੰਗੀਆਂ ਨੇ ਇਕੱਠਿਆਂ ਫਤਿਹ ਬੁਲਾਈ। "ਕੌਣ ਨੇ ਇਹ?" ਅਹਿਮਦ ਸ਼ਾਹ ਬੋਲਿਆ। "ਜੇ ਸ਼ੇਰਾਂ ਨੂੰ ਵੀ ਆਪਣੀ ਪਛਾਣ ਦੱਸਣੀ ਪਵੇ, ਫਿਰ ਜਾਂ ਤਾਂ ਸ਼ੇਰ ਨਕਲੀ ਹਨ ਜਾਂ ਸਾਹਮਣੇ ਵਾਲਾ ਜੰਗਲ ਦਾ ਜਾਣੂ ਨਹੀਂ।" ਕੜਕਦਾ ਹੋਇਆ ਰਾਵਣ ਸਿੰਘ ਬੋਲਿਆ। "ਆਹਾ, ਕਿਆ ਕਮਾਲ ਦਾ ਉੱਤਰ ਹੈ!" ਅਬਦਾਲੀ ਹਜੇ ਬੋਲ ਹੀ ਰਿਹਾ ਸੀ ਕਿ ਵੱਡੇ ਖੁੱਲ੍ਹੇ ਪਿੰਜਰੇ ਵਿੱਚ ਜੰਗਲਾਂ 'ਚੋਂ ਫੜ ਕੇ ਲਿਆਂਦੇ ਕਈ ਸ਼ੇਰਾਂ ਨੇ ਇਕੱਠੇ ਦਹਾੜਨਾ ਸ਼ੁਰੂ ਕਰ ਦਿੱਤਾ ਤੇ ਝੋਟੇ 'ਤੇ ਟੁੱਟ ਕੇ ਪੈ ਗਏ। "ਸ਼ੇਰ ਹੋ ਤਾਂ ਦਹਾੜ ਕੇ ਦਿਖਾਓ।" ਅਬਦਾਲੀ ਫੇਰ ਬੋਲਿਆ, ਪਰ ਐਤਕੀਂ ਹੱਸ ਵੀ ਰਿਹਾ ਸੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ, ਬਿਰਧ ਬਣੇ ਕੀ ਲਾਜ, ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ, ਲਾਡਲੀਆਂ ਫੌਜਾਂ ਦਿਓ ਮਾਲਕੋ, ਸਤਿਗੁਰੋ ਫੌਜਾਂ ਰੱਖਣੀਆਂ ਤਿਆਰ ਬਰ ਤਿਆਰ, ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰ ਖਾਲਸੇ ਕੀ ਹਰ ਮੈਦਾਨ ਫਤਿਹ, ਅੜੇ ਸੋ ਝੜੇ, ਸ਼ਰਨ ਪਵੇ ਸੋ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘਾਂ ਇਕੱਠਿਆਂ ਜੈਕਾਰਾ ਛੱਡਿਆ ਤੇ ਅਸਮਾਨੀ ਗੂੰਜ ਪਵਾ ਦਿੱਤੀ। ਸ਼ੇਰਾਂ ਦਾ ਧਿਆਨ ਮਰੇ ਹੋਏ ਝੋਟੇ ਤੋਂ ਪਾਸੇ ਹੋ ਗਿਆ ਤੇ ਉਹਨਾਂ ਭੱਜ ਪਿੰਜਰੇ ਦੀਆਂ ਨੁੱਕਰਾਂ ਮੱਲ ਲਈਆਂ। "ਸ਼ੇਰ ਦੀ ਦਹਾੜ ਕੀ ਮੁਕਾਬਲਾ ਕਰੇਗੀ ਐਸੀ ਗਰਜ ਦਾ, ਅਹਿਮਦ ਸ਼ਾਹ?" ਐਤਕੀਂ ਹੱਸਦਿਆਂ ਭਾਈ ਕੇਹਰ ਸਿੰਘ ਬੋਲੇ।
ਐਸਾ ਦਹਾੜਨਾ ਤੁਸੀਂ ਕਿੱਥੋਂ ਸਿੱਖਿਆ ਹੈ? ਰਣਜੀਤ ਨਗਾਰੇ ਤੋਂ, ਜਿਹਦੀ ਧਮਕ ਨਾਲ ਹਿਮਾਲਿਆ ਕੰਬਣ ਲੱਗ ਜਾਂਦਾ ਹੈ ਤੇ ਬਾਈ ਧਾਰਾਂ ਨੂੰ ਤੁਰਤੜੀ ਛਿੜ ਜਾਂਦੀ ਹੈ। ਭਾਈ ਹਰੀ ਸਿੰਘ ਦੇ ਬੋਲਦਿਆਂ ਹੋਇਆਂ ਚਿਹਰੇ 'ਤੇ ਲਾਲੀ ਛਾ ਗਈ। ਨਗਾਰੇ ਤਾਂ ਸਾਡੇ ਕੋਲ ਵੀ ਹਨ, ਜਿਨ੍ਹਾਂ ਦੀ ਧਮਕ ਨੇ ਸਾਰਾ ਹਿੰਦੁਸਤਾਨ ਕੰਬਾ ਛੱਡਿਆ ਹੈ। ਅਬਦਾਲੀ ਆਪਣੇ ਨਾਲ ਬੈਠੇ ਦਰਬਾਰੀਆਂ ਵੱਲ ਦੇਖਦਾ ਹੋਇਆ ਬੋਲਿਆ। ਦੁਨੀਆਂ ਦੇ ਸਾਰੇ ਨਗਾਰੇ ਮਿਲ ਕੇ ਵੀ ਰਣਜੀਤ ਨਗਾਰੇ ਦੀ ਧਮਕ ਦਾ ਮੁਕਾਬਲਾ ਨਹੀਂ ਕਰ ਸਕਦੇ। ਭਾਈ ਹਾਠੂ ਸਿੰਘ ਬੋਲੇ। ਸ਼ਾਇਦ ਤੁਸੀਂ ਪਾਣੀਪਤ ਦੇ ਮੈਦਾਨ ਵਿੱਚ ਗਰਜਦੇ ਸਾਡੇ ਨਗਾਰਿਆਂ ਦੀ ਗੂੰਜ ਨਹੀਂ ਸੁਣੀ, ਜਿਹਨੇ ਮਰਾਠਿਆਂ ਦੀਆਂ ਕੋੜਣੀਆਂ ਲਵਾ ਦਿੱਤੀਆਂ। ਐਸੀ ਕੀ ਕਰਾਮਾਤ ਹੈ ਰਣਜੀਤ ਨਗਾਰੇ ਵਿੱਚ, ਜੋ ਬਾਕੀ ਨਗਾਰਿਆਂ ਵਿੱਚ ਨਹੀਂ? ਜਿਸ ਨਗਾਰੇ ਦੀਆਂ ਚੋਬਾਂ ਨੂੰ ਕਲਗੀਧਰ ਪਿਤਾ ਜੀ ਦੇ ਹੱਥ ਲੱਗੇ ਹੋਣ, ਉਸ ਦੀ ਧਮਕ ਤਾਂ ਫਿਰ ਬ੍ਰਹਮੰਡ ਵਿੱਚ ਹਲਚਲ ਪੈਦਾ ਕਰੇਗੀ ਹੀ। ਨਾਲੇ ਖਾਲਸੇ ਦੀ ਤਾਸੀਰ ਕੁੱਲ ਜਹਾਨ ਨਾਲੋਂ ਵੱਖਰੀ ਹੈ। ਪੰਜਾਬ ਪੰਜਾਬ ਹੈ। ਸਾਰੀ ਧਰਤ ਦੇ ਯੋਧੇ ਰਲ ਕੇ ਵੀ ਪੰਜਾਬ ਜਿਹੀ ਸੂਰਤਮਈ ਦੀ ਇੱਕ ਝਲਕ ਨਹੀਂ ਦਿਖਾ ਸਕਦੇ। ਹਾਂ, ਇਹ ਤਾਂ ਹੈ। ਤੁਹਾਡੇ ਵਾਂਗ ਜੰਗਲਾਂ ਵਿੱਚੋਂ ਲੁਕ ਕੇ ਹਮਲਾ ਕਰਨਾ ਕਿਸੇ ਦੇ ਵੱਸ ਦੀ ਗੱਲ ਨਹੀਂ। ਅਬਦਾਲੀ ਮਖੌਲ ਕਰਨ ਵਾਂਗ ਹੱਸਿਆ। ਇਹ ਸਿੰਘਾਂ ਦੀ ਗੁਰੀਲਾ ਨੀਤੀ ਹੈ, ਅਹਿਮਦ ਸ਼ਾਹ। ਤੂੰ ਆਪਣੀ ਫੌਜ ਦਾ ਨੁਕਸਾਨ ਦੇਖ, ਫਿਰ ਆਪਣੇ ਅੰਦਰ ਦੇ ਡਰ ਨੂੰ ਦੇਖ, ਜਿਹੜਾ ਉਦੋਂ ਵਿਆਪਦਾ ਹੈ ਜਦ ਤੂੰ ਪੰਜਾਬ ਦਿਆਂ ਜੰਗਲਾਂ ਵਿੱਚ ਦੀ ਹੋ ਕੇ ਗੁਜ਼ਰਦਾ ਹੈਂ। ਸਾਰੇ ਹਿੰਦੁਸਤਾਨ ਨੂੰ ਜਿੱਤ ਕੇ ਤੇ ਲੁੱਟ ਕੇ ਆਏ ਦੁਰਾਨੀਆਂ ਨੂੰ ਸਿੰਘਾਂ ਨੇ ਪੰਦਰੀਂ ਥਾਈਂ ਲੁੱਟਿਆ। ਤੇ ਤੂੰ ਪਹਿਲਾ ਨਹੀਂ ਐਂ, ਅਸੀਂ ਨਾਦਰ ਨਾਲ ਵੀ ਐਵੇਂ ਹੀ ਕੀਤੀ ਸੀ, ਤੈਥੋਂ ਕਿਹੜਾ ਭੁੱਲੀ ਹੈ। ਤੂੰ ਵੀ ਉਸਦੇ ਨਾਲ ਹੀ ਸੈਂ। ਭਾਈ ਹਾਠੂ ਸਿੰਘ ਬੋਲ ਰਹੇ ਸਨ। ਨਾਲੇ ਆਪਣੇ ਸਿਪਾਹੀਆਂ ਨੂੰ ਪੁੱਛ ਕਿ ਕਿੱਥੇ ਨੇ ਉਹ ਬੀਬੀਆਂ ਤੇ ਨੌਜਵਾਨ ਮੁੰਡੇ, ਜੋ ਤੂੰ ਲੁੱਟ ਦੇ ਮਾਲ ਨਾਲ ਭੇਡਾਂ ਬੱਕਰੀਆਂ ਵਾਂਗ ਹੱਕ ਕੇ ਲਿਜਾ ਰਿਹਾ ਸੈਂ। ਕੀ ਤੈਨੂੰ ਦੱਸਿਆ ਹੈ ਤੇਰੇ ਸੈਨਾਪਤੀਆਂ ਨੇ ਕਿ ਹਜ਼ਾਰਾਂ ਕੁੜੀਆਂ ਛੁਡਾ ਲਈਆਂ ਸਿੰਘਾਂ ਨੇ ਇਹਨਾਂ ਹੱਲਿਆਂ ਵਿੱਚ? ਬੜਾ ਗਰਜਦਾ ਹੈਂ, ਬਰਸ ਵੀ ਸਕਦਾ ਹੈਂ ਕਿ ਬੱਸ ਗਰਜਣਾ ਹੀ ਆਉਂਦਾ ਹੈ? ਅਬਦਾਲੀ ਹੱਸਦਾ ਹੋਇਆ ਬੋਲਿਆ। ਸ਼ੇਰ ਹਾਂ ਕਲਗੀਧਰ ਪਿਤਾ ਜੀ ਦਾ, ਗਰਜ ਤਾਂ ਦਿਲ ਕੰਬਾਊ ਹੋਵੇਗੀ ਹੀ। ਭਾਈ ਹਾਠੂ ਸਿੰਘ ਮਾਣ ਨਾਲ ਸਿਰ ਉਤਾਂਹ ਕਰਦਿਆਂ ਬੋਲੇ। ਸ਼ੇਰ ਹੈਂ ਤਾਂ ਸ਼ੇਰ ਨਾਲ ਲੜਨ ਦਾ ਵਲ ਵੀ ਜਾਣਦਾ ਹੋਏਂਗਾ। ਅਹਿਮਦ ਸ਼ਾਹ ਪਿੰਜਰੇ ਵਿਚਲੇ ਸ਼ੇਰਾਂ ਵੱਲ ਇਸ਼ਾਰਾ ਕਰਦਿਆਂ ਬੋਲਿਆ। ਕਿਉਂ ਨਹੀਂ, ਜੰਗਲਾਂ ਦੇ ਵਾਸੀ ਹਾਂ, ਠਾਰਾਂ ਸਾਂਝੀਆਂ ਹਨ, ਸ਼ੇਰਾਂ ਨਾਲ ਤੇ ਟੱਕਰ ਵੀ ਹੁੰਦੀ ਰਹਿੰਦੀ ਹੈ। ਸੋ ਇਹ ਤਾਂ ਸਾਡੀ ਮਨਪਸੰਦ ਲੜਾਈ ਹੈ। ਭੱਜ ਕੇ ਅੱਗੇ ਆਉਂਦੇ ਹੋਏ ਭਾਈ ਬਾਘ ਸਿੰਘ ਬੋਲੇ।
ਉਹਨਾਂ ਦੇ ਇਸ ਤਰ੍ਹਾਂ ਫੁਰਤੀ ਨਾਲ ਅੱਗੇ ਆਉਣ ਕਰਕੇ ਬੇੜੀਆਂ ਤੇ ਸੰਗਲਾਂ ਨੇ ਦਿਲ ਕੰਬਾਊ ਸੰਗੀਤ ਪੈਦਾ ਕੀਤਾ। "ਕਿੰਨੇ ਜਣੇ ਰਲ ਕੇ ਇੱਕ ਸ਼ੇਰ ਨਾਲ ਲੜੋਗੇ?" "ਜਿੰਨੇ ਸ਼ੇਰ ਰਲ ਕੇ ਇੱਕ ਸਿੰਘ ਨਾਲ ਲੜ ਸਕਣ, ਓਨੇ ਭੇਜ।" ਭਾਈ ਬਾਘ ਸਿੰਘ ਦਾ ਜਵਾਬ ਤਾੜ ਕਰਦਾ ਅਬਦਾਲੀ ਦੇ ਮੱਥੇ ਵਿੱਚ ਵੱਜਿਆ। "ਸ਼ੇਰ ਦੀਆਂ ਨੌਂਦਰਾਂ ਨਾੜਾਂ ਪਾੜ ਕੇ ਬਾਹਰ ਲੈ ਆਉਣਗੀਆਂ," ਕੜਕਦਾ ਹੋਇਆ ਅਬਦਾਲੀ ਬੋਲਿਆ। "ਜੰਗਲੀਂ ਰਾਤਾਂ ਕੱਟਣ ਵਾਲਿਆਂ ਨੇ ਸ਼ੇਰਾਂ ਨੂੰ ਸ਼ੇਰਾਂ ਨੂੰ ਸ਼ੇਰਾਂ ਦਾ ਕਾਹਦਾ ਭੈਅ? ਤੂੰ ਸ਼ਾਇਦ ਮੇਰਾ ਨਾਮ ਨਹੀਂ ਜਾਣਦਾ। ਇੱਕ ਤੇ ਬਾਘ ਤੇ ਉੱਤੋਂ ਸਿੰਘ। ਸੋ ਇਹ ਡਰਾਵੇ ਕਿਸੇ ਹੋਰ ਲਈ ਸੰਭਾਲ ਕੇ ਰੱਖ, ਦੁਰਾਨੀ ਸਰਦਾਰਾ। ਮੈਨੂੰ ਤਾਂ ਇਹ ਦੱਸ, ਕਿਹੜੇ ਸ਼ੇਰ ਦੇ ਜਬਾੜੇ ਪਾੜਾਂ?" ਵਾਹਿਗੁਰੂ। ਸ਼ੁਕਰੀਆ ਜੀ, ਧੰਨਵਾਦ। ਅਧਿਆਇ ਪਹਿਲਾ ਆਪਾਂ ਅੱਜ ਸ਼ੁਰੂ ਕੀਤਾ ਹੈ ਜੀ। ਇਸ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ, ਕੱਲ੍ਹ ਸਮਾਪਤੀ ਵੱਲ ਲੈ ਕੇ ਜਾਵਾਂਗੇ ਇਸ ਭਾਗ ਨੂੰ। ਸਾਡੇ ਨਾਲ ਜੁੜੇ ਰਹੋ ਇੱਦਾਂ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।